ਅੱਜ ਸਾਨੂੰ ਪ੍ਰਭੂ ਦੱਸਣ ਜਾ ਰਿਹਾ ਅਬਰਾਹਮ ਦੀਆਂ ਬਰਕਤਾਂ ਦਾ ਰਾਜ਼। ਸੋ ਅਸੀਂ ਪੜ੍ਹਦੇ ਹਾਂ ਕਿ ਪਰਮੇਸ਼ਰ ਨੇ ਆਪਣੀ ਸਹੁੰ ਖਾ ਕੇ ਅਬਰਾਹਮ ਨੂੰ ਕਿਹਾ ਕਿ ਮੈਂ ਤੈਨੂੰ ਬਰਕਤਾਂ ਤੇ ਬਰਕਤਾਂ ਦਿਆਂਗਾ ਤੇ ਤੇਰਾ ਵਾਧੇ ਤੇ ਵਾਧੇ ਤੇ ਵਾਧਾ ਕਰਾਂਗਾ। ਹਾਲੇਲੂਇਆ। ਅੱਗੇ ਦੇਖਿਆ ਜਾਂਦਾ ਵਚਨ ਕਿ ਅਬਰਾਹਮ ਨੇ ਉਹਨੂੰ ਧੀਰਜ ਦੇ ਨਾਲ ਉਸ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕਰ ਲਿਆ ਤੇ ਆਪਣੇ ਜੀਵਨ ਦੇ ਵਿੱਚ ਧੀਰਜ ਦੇ ਨਾਲ ਉਹਨੇ ਵਚਨ ਨੂੰ ਪੂਰਾ ਕਰਾ ਲਿਆ। ਹਾਲੇਲੂਇਆ। ਜਦੋਂ ਅਸੀਂ ਆਤਮਾ ਦੇ ਫਲਾਂ ਨੂੰ ਦੇਖਦੇ ਹਾਂ, ਪ੍ਰੇਮ, ਆਨੰਦ, ਸ਼ਾਂਤੀ, ਧੀਰਜ। ਸੋ ਇਹੀ ਆਤਮਾ ਦਾ ਫਲ ਹੈ ਧੀਰਜ। ਜਦੋਂ ਅਸੀਂ ਧੀਰਜ ਕਰਦੇ ਹਾਂ ਤਾਂ ਪਰਮੇਸ਼ਰ ਦਾ ਵਚਨ ਸਾਡੇ ਜੀਵਨ ਦੇ ਵਿੱਚ ਪੂਰਾ ਹੋ ਜਾਂਦਾ ਹੈ। ਸੋ ਹਾਲੇਲੂਇਆ। ਸੋ ਵਚਨ ਸਾਨੂੰ ਸਿਖਾਉਂਦਾ ਹੈ ਕਿ ਜੋ ਵਾਅਦੇ ਪਰਮੇਸ਼ਰ ਨੇ ਉਸ ਪਵਿੱਤਰ ਕਲਾਮ ਦੇ ਵਿੱਚ, ਯਾਨੀ ਕਿ ਬਾਈਬਲ ਦੇ ਵਿੱਚ ਕੀਤੇ ਨੇ, ਜੇ ਉਹਨਾਂ ਨੂੰ ਅਸੀਂ ਪੂਰਾ ਕਰਾਉਣਾ ਹੈ ਤਾਂ ਸਾਨੂੰ ਧੀਰਜ ਕਰਨਾ ਹੀ ਪਵੇਗਾ। ਹਾਲੇਲੂਇਆ। ਸੋ ਅਸੀਂ ਸਮਾਂ ਦਈਏ ਪਰਮੇਸ਼ਰ ਨੂੰ ਤਾਂ ਜੋ ਉਹ ਸਾਡੇ ਜੀਵਨ ਦੇ ਵਿੱਚ ਕੰਮ ਕਰ ਸਕੇ। ਸੋ ਇਸੇ ਤਰ੍ਹਾਂ ਅਬਰਾਹਮ ਨੇ, ਪਰਮੇਸ਼ਰ ਨੇ ਵਾਅਦਾ ਕੀਤਾ ਕਿ ਮੈਂ ਤੇਰਾ ਵਾਧੇ ਤੇ ਵਾਧਾ ਕਰਾਂਗਾ, ਬਰਕਤਾਂ ਤੇ ਬਰਕਤਾਂ ਦਿਆਂਗਾ। ਅਬਰਾਹਮ ਨੇ ਧੀਰਜ ਕੀਤਾ, ਯਾਨੀ ਕਿ ਸਬਰ ਕੀਤਾ, ਕੁਝ ਸਮਾਂ ਦਿੱਤਾ ਪਰਮੇਸ਼ਰ ਨੂੰ ਕਿ ਮੇਰੇ ਜੀਵਨ ਵਿੱਚ ਪੂਰਾ ਹੋਵੇ। ਉਹਨੇ ਵਿਸ਼ਵਾਸ ਰੱਖਿਆ, ਸੋ ਉਹਦੇ ਜੀਵਨ ਦੇ ਵਿੱਚ ਵਾਧਾ ਹੋਇਆ ਤੇ ਉਹ ਬਹੁਤ ਫਲਵੰਤ ਹੋਇਆ ਤੇ ਉਹ ਬਹੁਤ ਅਮੀਰ ਹੋਇਆ, ਇੱਥੇ ਤੱਕ ਕਿ ਉਹਦੇ ਕੋਲੋਂ ਰਾਜੇ ਵੀ ਡਰਦੇ ਸੀ। ਅਗਰ ਤੁਸੀਂ ਇਸ ਬਾਰੇ ਪੜ੍ਹਨਾ ਚਾਹੁੰਦੇ ਹੋ ਤਾਂ ਉਤਪਤੀ ਅਧਿਆਇ 12 ਦੇ ਵਿੱਚ ਜਾ ਕੇ ਤੁਸੀਂ ਅਬਰਾਹਮ ਦੇ ਬਾਰੇ ਪੜ੍ਹ ਸਕਦੇ ਹੋ ਤੇ ਉਹਦੇ ਧਨ ਅਤੇ ਦੌਲਤ ਬਾਰੇ ਪੜ੍ਹ ਸਕਦੇ ਹੋ ਜੋ ਪਰਮੇਸ਼ਰ ਨੇ ਉਸ ਨੂੰ ਦਿੱਤੀ। ਸੋ ਇਸ ਵਚਨ ਨਾਲ ਤੁਹਾਨੂੰ ਬਹੁਤ ਬਰਕਤ ਮਿਲੀ ਹੋਵੇਗੀ। ਸਾਰਿਆਂ ਨੂੰ ਜੈ ਮਸੀਹ ਦੀ।